ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੂਨ ਦਾ ਮਹੀਨਾ ਚੱਲ ਰਿਹਾ ਤੇ ਅੱਜ ਕੱਲ੍ਹ ਕਈਆਂ ਦਾ ਆਮ ਹੀ ਇਹ ਸਵਾਲ ਹੁੰਦਾ ਵੀ ਬਾਬਾ ਠਾਕੁਰ ਸਿੰਘ ਜੀ ਦੀ ਪੰਥ ਨੂੰ ਕੀ ਦੇਣ ਆ ਜੀ। ਸਭ ਤੋਂ ਪਹਿਲੀ ਗੱਲ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਜ਼ਿੰਮੇਵਾਰੀ ਜਥੇ ਦੀ ਟਕਸਾਲ ਦੀ ਬਾਬਾ ਠਾਕੁਰ ਸਿੰਘ ਜੀ ਨੂੰ ਦਿੱਤੀ ਸੀ, ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਨਹੀਂ। ਉਹਨਾਂ ਦੀਆਂ ਰਿਕਾਰਡਿੰਗਾਂ ਵੀ ਮੌਜੂਦ ਨੇ, ਬਹੁਤਿਆਂ ਨੇ ਸੁਣੀਆਂ, ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਸੁਣ ਸਕਦੇ ਆ। ਤੇ ਬਾਬਾ ਜੀ ਨੇ ਪਰ ਸਮੇਂ ਦੀ ਮੰਗ ਨੂੰ ਵੇਖਦਿਆਂ ਹੋਇਆਂ, ਕਿਉਂਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਆਲਰੇਡੀ ਸਰਕਾਰ ਦੇ ਨਾਲ ਮੋਰਚਾ ਲਾਇਆ ਹੋਇਆ ਸੀ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਹੋਈ ਸੀ ਪੰਜਾਬ ਦੇ ਵਿੱਚ। ਐਮਰਜੈਂਸੀ ਦਾ ਮਤਲਬ ਹੁੰਦਾ ਵੀ ਚਾਰ ਤੋਂ ਵੱਧ ਬੰਦੇ ਇਕੱਠੇ ਨਹੀਂ ਹੋ ਸਕਦੇ ਤੇ ਸਿੱਖਾਂ ਦੀ ਫੜ ਫੜ ਕੇ ਨਸਬੰਦੀ ਕੀਤੀ ਜਾ ਰਹੀ ਸੀ। ਉਸ ਸਮੇਂ ਦੇ ਦੌਰਾਨ ਸੈਂਤੀ ਮਹਾਨ ਨਗਰ ਕੀਰਤਨ ਕੱਢੇ ਤੇ ਐਮਰਜੈਂਸੀ ਦੀਆਂ ਧੱਜੀਆਂ ਉਡਾਈਆਂ ਤੇ ਇੰਦਰਾ ਗਾਂਧੀ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਜ਼ੁਲਮ ਦੇ ਬਰਖਲਾਫ ਆਵਾਜ਼ ਉਠਾਈ। ਤੇ ਬਾਬਾ ਜੀ ਬਹੁਤ ਅਮੀਰ ਘਰਾਣੇ ਤੋਂ ਸਨ। ਈਚੋ ਗਿੱਲ ਬਾਬਾ ਜੀ ਦਾ ਪਿੰਡ ਸੀਗਾ, ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਸੀ ਉੱਥੇ ਉਹਨਾਂ ਦੀ। ਪਰ ਸੰਤਾਲੀ ਤੋਂ ਬਾਅਦ ਜਦੋਂ ਇੱਧਰ ਜ਼ਮੀਨਾਂ ਅਲਾਟ ਹੁੰਦੀਆਂ, ਪੁਰਾਣੇ ਬਜ਼ੁਰਗਾਂ ਨੂੰ ਪਤਾ ਆ ਵੀ ਕਿੰਨੀਆਂ ਘੱਟ ਜ਼ਮੀਨਾਂ ਅਲਾਟ ਹੋਈਆਂ। ਸ਼ੁਰੂ ਤੋਂ ਹੀ ਸਿੱਖਾਂ ਦੇ ਨਾਲ ਬਹੁਤ ਧੱਕਾ ਹੋਇਆ, ਪਰ ਫਿਰ ਵੀ ਬਾਬਾ ਜੀ ਦੇ ਹਿੱਸੇ ਅੱਠ ਕਿੱਲੇ ਜ਼ਮੀਨ ਆਉਂਦੀ ਸੀ। ਚਾਰ ਭਰਾ ਸੀਗੇ ਬਾਬਾ ਜੀ ਤੇ ਤਕਰੀਬਨ ਅੱਸੀ ਕੁ ਹਜ਼ਾਰ ਰੁਪਈਆ ਬਾਬਾ ਜੀ ਦੇ ਘਰੋਂ ਠੇਕਾ ਆਉਂਦਾ ਹੁੰਦਾ ਸੀਗਾ ਬਾਬਾ ਜੀ ਨੂੰ। ਤੇ ਚੰਗੇ ਅਮੀਰ ਘਰਾਣੇ ਤੋਂ ਸਨ, ਫਿਰ ਵੀ ਅੱਠ ਕਿੱਲੇ ਬਾਬਾ ਜੀ ਦੇ ਹਿੱਸੇ ਪੈਲੀ ਆਉਂਦੀ ਸੀ ਇਕੱਲਿਆਂ ਦੇ। ਤੇ ਸੋ ਕਹਿਣ ਤੋਂ ਭਾਵ ਇਹ ਸੀ ਵੀ ਬਾਬਾ ਜੀ ਨੇ ਫਿਰ ਆਪਣੀ ਜ਼ਿੰਮੇਵਾਰੀ ਦਾ, ਜਥੇਦਾਰੀ ਦਾ ਤਿਆਗ ਕਰਦੇ ਹੋਏ ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਜ਼ਿੰਮੇਵਾਰੀ ਦਿੱਤੀ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਥੇ ਦੀ ਸੇਵਾ ਨਿਭਾਈ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਫਿਰ ਸਰਕਾਰ ਦੇ ਬਰਖਲਾਫ ਆਵਾਜ਼ ਉਠਾਈ, ਮੋਰਚਾ ਲਾਇਆ, ਸਾਰਿਆਂ ਨੂੰ ਪਤਾ ਆ। ਸੋ ਸਭ ਤੋਂ ਪਹਿਲੀ ਗੱਲ ਤੇ ਜਿਹੜਾ ਕੌਮ ਨੂੰ ਜਰਨੈਲ ਬਖਸ਼ਿਆ, ਜਿਹਦੀ ਬਾਬਤ ਅੱਜ ਵੀ ਸਿੱਖ ਕੌਮ ਤਰਸਦੀ ਆ ਵੀ ਸੰਤ ਜਰਨੈਲ ਸਿੰਘ ਜੀ ਵਰਗਾ ਇੱਕ ਜਰਨੈਲ ਚਾਹੀਦਾ, ਉਹ ਜਰਨੈਲ ਕੌਮ ਨੂੰ ਬਾਬਾ ਠਾਕੁਰ ਸਿੰਘ ਜੀ ਨੇ ਦਿੱਤਾ। ਉਸ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਅਟੈਕ ਹੋਣ ਦੀਆਂ ਗੱਲਾਂ ਆਈਆਂ, ਉੱਥੇ ਕਸਮਕਸ ਚੱਲੀ ਤੇ ਬਾਬਾ ਠਾਕੁਰ ਸਿੰਘ ਜੀ ਦੀ ਜਿਹੜੀ ਭੈਣ ਆ ਉਹ ਜਨਰਲ ਸੁਬੇਗ ਸਿੰਘ ਜੀ ਦੇ ਪਰਿਵਾਰ ਵੱਲ ਵਿਆਹੀ ਹੋਈ ਆ ਤੇ ਆਪਣੀ ਭੈਣ ਰਾਹੀਂ ਸੁਨੇਹਾ ਭੇਜ ਕੇ ਤੇ ਜਨਰਲ ਸੁਬੇਗ ਸਿੰਘ ਜੀ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਕੋਲੇ ਬਚਾ ਪਹੁੰਚਾਇਆ। ਸੋ ਦੂਜੀ ਦੇਣ ਇਹ ਕਿ ਕੌਮ ਨੂੰ ਐਸਾ ਇੱਕ ਜ ਜਰਨਲ ਬਖਸ਼ਿਆ ਜਿਹਨੇ ਬੰਗਲਾਦੇਸ਼ ਦੇ ਵਿੱਚ ਨੱਬੇ ਹਜ਼ਾਰ ਪਾਕਿਸਤਾਨੀਆਂ ਦੇ ਹਥਿਆਰ ਸੁਟਾਏ ਸਨ।
ਤੇ ਜਿਹੜੀ ਸਾਰੀ ਸੀ I D ਪਹੁੰਚਦੀ ਸੀ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਕੋਲੇ, ਕਿਉਂਕਿ ਅਖੀਰਲੇ ਸਮੇਂ ਦੇ ਵਿੱਚ ਆਡੀਓਸ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਕਹਿਣ ਲੱਗ ਪਏ ਸੀਗੇ ਇੱਥੇ ਹਮਲਾ ਹੋਏਗਾ। ਉਹ ਵੀ ਜਨਰਲ ਸੁਬੇਗ ਸਿੰਘ ਜੀ ਦੇ ਤਿੰਨੇ ਭੁਝੰਗੀ ਜਿਹੜੇ ਆ ਉਹ ਫੌਜ ਦੇ ਵਿੱਚ ਸਨ, ਪੁੱਤਰ ਉਹਨਾਂ ਦੇ ਦੇਹਰਾਦੂਨ ਦੇ ਵਿੱਚ ਬੇਸ ਸੀਗਾ, ਉੱਥੇ ਸਨ। ਤੇ ਸਭ ਤੋਂ ਪਹਿਲਾਂ ਜਿਹੜਾ ਦਰਬਾਰ ਸਾਹਿਬ ਦਾ ਕੰਪਲੈਕਸ ਬਣਾ ਕੇ ਟ੍ਰੇਨਿੰਗ ਦਿੱਤੀ ਗਈ ਆ ਵੀ ਇੱਥੇ ਕਿੱਦਾਂ ਹਮਲਾ ਕਰਨਾ ਦਰਬਾਰ ਸਾਹਿਬ ਤੇ, ਉਹ ਵੀ ਦੇਹਰਾਦੂਨ ਹੀ ਦਿੱਤੀ ਗਈ ਆ। ਤੇ ਉਹਨਾਂ ਦੇ ਭੁਝੰਗੀ ਜਿਹੜੇ ਆ, ਪੁੱਤਰ ਜਿਹੜੇ ਆ, ਉਹ ਜਨਰਲ ਸੁਬੇਗ ਸਿੰਘ ਜੀ ਨੂੰ ਸਾਰੀ ਸੀ I D ਦਿੰਦੇ ਰਹਿੰਦੇ ਸਨ ਤੇ ਜਨਰਲ ਸੁਬੇਗ ਸਿੰਘ ਜੀ ਸੰਤਾਂ ਨੂੰ ਦੱਸਦੇ ਰਹਿੰਦੇ ਸਨ। ਤੇ ਜਿਹਦੇ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਬੋਲਦੇ ਆ ਵੀ ਇੱਥੇ ਹਮਲਾ ਹੋਣਾ, ਆਹ ਹੋਣਾ, ਉਹ ਕੁਝ ਹੋਣਾ, ਤੇ ਟੋਪੀਆਂ ਵਾਲਿਆਂ ਨੂੰ ਇੱਧਰ ਨੂੰ ਘੱਲਿਓ ਫਿਰ ਦੱਸਾਂਗੇ। ਤੇ ਉਹ ਸਾਰੀ ਹਮਲੇ ਦੀ ਵਿਉਂਤਬੰਦੀ ਦਾ ਤਕਰੀਬਨ ਤਕਰੀਬਨ ਜਨਰਲ ਸੁਬੇਗ ਸਿੰਘ ਜੀ ਨੂੰ ਪਤਾ ਸੀਗਾ ਤੇ ਉਸੇ ਵਿਉਂਤਬੰਦੀ ਦੇ ਮੁਤਾਬਕ ਉਹਨਾਂ ਨੇ ਮੋਰਚੇ ਬਣਾਏ ਫੌਜ ਨੂੰ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਹਿੰਦ ਸਰਕਾਰ ਨੂੰ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਦੱਸਿਆ ਕਿ ਜਿਹੜੀ ਫੌਜ ਆ ਲੰਮੇ ਪੈ ਪੈ ਕੇ ਆਉਣੀ ਆ, ਤੇ ਸੰਗਮਰਮਰ ਪਾੜ ਪਾੜ ਕੇ ਫਰਸ਼ ਦੇ ਲੈਵਲ ਤੇ ਮੋਰਚੇ ਬਣਾਏ ਗਏ ਕਿ ਜਿਹੜੇ ਫੌਜ ਨੂੰ ਆਉਣ ਵਾਲਿਆਂ ਨੂੰ ਦਿਸਣ ਵੀ ਨਾ ਤੇ ਉਹਨਾਂ ਤੇ ਮਾਰ ਵੀ ਪੂਰੀ ਹੋ ਸਕੇ। ਸੋ ਇਹ ਦੂਜੀ ਵੱਡੀ ਦੇਣ ਆ ਜਿਹੜਾ ਐਡਾ ਵੱਡਾ ਜਰਨੈਲ ਜਿਹਨੇ ਮਤਲਬ ਕਿ ਮੋਰਚਾਬੰਦੀ ਐਸੀ ਕੀਤੀ ਕਿ ਇੰਡੀਅਨ ਫੌਜ ਨੂੰ ਮੂੰਹ ਤੋੜਵਾਂ ਜਵਾਬ ਮਿਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਉਸ ਜਰਨਲ ਨੇ ਸਾਰੀ ਜੰਗ ਲੜੀ। ਇਹ ਦੂਜੀ ਦੇਣ ਆ ਕੌਮ ਨੂੰ ਬਾਬਾ ਜੀ ਵੱਲੋਂ। ਤੇ ਬਾਬਾ ਜੀ ਵੈਸੇ ਮੇਰੇ ਮੰਮੀ ਦੇ ਮਾਮਾ ਜੀ ਲੱਗਦੇ ਆ ਤੇ ਜਨਰਲ ਸੁਬੇਗ ਸਿੰਘ ਜੀ ਮੇਰੇ ਮੰਮੀ ਦੇ ਚਾਚਾ ਜੀ ਲੱਗਦੇ ਨੇ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਇਹ ਪਤਾ ਸੀਗਾ ਵੀ ਇਹ ਕੁਝ ਇੱਥੇ ਹੋਣਾ ਆ, ਤੇ ਉਹਨਾਂ ਨੇ ਪਹਿਲਾਂ ਹੀ ਆਡੀਓ ਰਿਕਾਰਡਿੰਗ ਕਰ ਦਿੱਤੀ ਸੀ ਵੀ ਮੇਰੇ ਤੋਂ ਬਾਅਦ ਜਾਂ ਕੋਈ ਵੀ ਗੱਲਬਾਤ ਹੋਵੇ ਤੇ ਬਾਬਾ ਜੀ ਜਥੇ ਦੇ ਜ਼ਿੰਮੇਵਾਰ ਹੋਣਗੇ। ਉਹ ਵੀ ਰਿਕਾਰਡਿੰਗ ਹੈਗੀ ਆ, ਕਈ ਸਿੰਘਾਂ ਨੇ ਸੁਣੀ ਹੋਏਗੀ, ਜਿਨ੍ਹਾਂ ਨੇ ਨਹੀਂ ਸੁਣੀ ਉਹ ਰਿਕਾਰਡਿੰਗ ਲੱਭ ਕੇ ਸੁਣ ਸਕਦੇ ਆ, ਆਨਲਾਈਨ ਹੈਗੀਆਂ ਰਿਕਾਰਡਿੰਗਾਂ। ਤੇ ਫਿਰ ਘੱਲੂਘਾਰੇ ਤੋਂ ਬਾਅਦ ਮੈਂ ਸ਼ਾਰਟ ਦੇ ਵਿੱਚ ਦੱਸ ਰਿਹਾ ਕਿਉਂਕਿ ਵੀਡੀਓ ਬਹੁਤ ਲੰਮੀਆਂ ਹੋ ਜਾਂਦੀਆਂ। ਤੇ ਘੱਲੂਘਾਰੇ ਤੋਂ ਬਾਅਦ ਬਾਬਾ ਜੀ ਵੀ ਕੋਈ ਸਮਾਂ ਗੁਪਤ ਰਹੇ ਆ, ਕਿਉਂਕਿ ਸਰਕਾਰ ਜਿਹੜੀ ਆ ਬਾਬਾ ਜੀ ਨੂੰ ਵੀ ਫੜਨ ਨੂੰ ਫਿਰਦੀ। ਤੇ ਇਸ ਸਮੇਂ ਦੌਰਾਨ ਵੀ ਬਾਬਾ ਜੀ ਨੇ ਪ੍ਰੇਮ ਸਿੰਘ ਨੂੰ ਭੇਜਿਆ, ਬੇਅੰਤ ਸਿੰਘ ਨੂੰ ਮਿਲੇ ਜਾ ਕੇ, ਤੇ ਬੇਅੰਤ ਸਿੰਘ ਦੇ ਨਾਲ ਇਹ ਗੱਲਬਾਤ ਹੋਈ ਵੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਢਾਇਆ ਤੇ ਇਸ ਦਾ ਭੋਗ ਪਾਉਣਾ ਚਾਹੀਦਾ। ਤੇ ਗੱਲਬਾਤ ਹੋਣ ਦੇ ਬਾਅਦ ਅਖੀਰ ਤੇ ਮਤਲਬ ਕਿ ਬੇਅੰਤ ਸਿੰਘ ਜੀ ਨੇ ਇਹ ਗੱਲ ਮੇਨ ਕਹੀ ਵੀ ਮੇਰਾ ਪਰਿਵਾਰ, ਮੇਰੇ ਬੱਚੇ, ਇਹਨਾਂ ਦੀ ਸਾਂਭ ਸੰਭਾਲ ਕੌਣ ਕਰੂਗਾ? ਤੇ ਪ੍ਰੇਮ ਸਿੰਘ ਨੇ ਕਿਹਾ ਵੀ ਇਹਨਾਂ ਦੀ ਸਾਂਭ ਸੰਭਾਲ ਦਮਦਮੀ ਟਕਸਾਲ ਕਰੇਗੀ।
ਔਰ ਕੀਤੀ ਵੀ, ਉਹਨਾਂ ਦੇ ਬੱਚਿਆਂ ਨੂੰ ਫਿਰ ਐਡਮਿਸ਼ਨ ਵੀ ਦਵਾਈ, ਘਰ ਵੀ ਲਿਆ ਕੇ ਦਿੱਤਾ। ਇਹ ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਆਪ ਤੁਹਾਨੂੰ ਸਾਰਾ ਕੁਝ ਦੱਸਣਗੇ। ਉਹਨਾਂ ਦਾ ਆਡੀਓ ਵੀਡੀਓ ਕਲਿੱਪ ਮੇਰੇ ਕੋਲ ਹੈ, ਐਂਡ ਤੇ ਮੈਂ ਇਸ ਵੀਡੀਓ ਦੇ ਉਹ ਅਟੈਚ ਕਰਾਂਗਾ। ਤੇ ਫਿਰ ਸਤਵੰਤ ਸਿੰਘ ਜੀ ਦੇ ਪਿਤਾ ਜੀ ਨੂੰ ਵੀ ਪ੍ਰੇਮ ਸਿੰਘ ਜਾ ਕੇ ਮਿਲੇ ਸੀਗੇ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ ਵੀ ਆਹ ਸੇਵਾ ਜਿਹੜੀ ਆ ਉਹ ਕਰਨੀ ਆ, ਕਿਉਂਕਿ ਇਹ ਮੈਨੂੰ ਪ੍ਰੇਮ ਸਿੰਘ ਨੇ ਕੁਝ ਗੱਲਾਂ ਆਪ ਵੀ ਦੱਸੀਆਂ ਸੀਗੀਆਂ। ਅੱਜ ਇਹ ਗੱਲਾਂ ਅਸੀਂ ਮੀਡੀਆ ਦੇ ਵਿੱਚ ਕਰ ਸਕਦੇ ਹਾਂ ਕਿਉਂਕਿ ਹੁਣ ਪ੍ਰੇਮ ਸਿੰਘ ਵੀ ਚੜ੍ਹਾਈ ਕਰ ਚੁੱਕਾ ਤੇ ਬਾਬਾ ਜੀ ਵੀ ਸਰੀਰ ਛੱਡ ਚੁੱਕੇ ਆ, ਹੁਣ ਉਹਨਾਂ ਤੇ ਕੋਈ ਐਕਸ਼ਨ ਨਹੀਂ ਆ ਸਕਦੇ। ਤੇ ਸਤਵੰਤ ਸਿੰਘ ਜੀ ਦੇ ਪਿਤਾ ਜੀ ਨੂੰ ਮੈਂ ਵੀ ਕਈ ਵਾਰੀ ਦਵਾਈ ਲੈਣ ਜਾਂਦਾ ਰਿਹਾ ਡਾਕਟਰਾਂ ਕੋਲੇ ਲੈ ਕੇ, ਜਿਵੇਂ ਮੈਂ ਅਮਰੀਕ ਸਿੰਘ ਨੂੰ ਜਿਹੜੇ ਜਵਾਬ ਦਿੱਤੇ ਸੀਗੇ ਚੰਡੀਗੜ੍ਹ ਵਾਲੇ ਨੂੰ, ਉਸ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ। ਸੋ ਉਹਨਾਂ ਨੇ ਵੀ ਮੈਨੂੰ ਕੁਝ ਗੱਲਾਂ ਦੱਸੀਆਂ ਸੀਗੀਆਂ। ਤੇ ਕਹਿਣ ਤੋਂ ਭਾਵ ਇਹ ਆ ਵੀ ਉਸ ਸਮੇਂ ਦੌਰਾਨ ਵੀ ਬਾਬਾ ਜੀ ਨੇ ਇਹ ਸੇਵਾ ਕੀਤੀ ਤੇ ਬਾਬਾ ਜੀ ਗੁਪਤ ਰਹਿੰਦੇ ਹੁੰਦੇ ਸੀਗੇ ਘਰਾਂ ਪਰਿਵਾਰਾਂ ਦੇ ਵਿੱਚ, ਤੇ ਸਾਈਕਲ ਤੇ ਬਾਬਾ ਜੀ ਆਉਂਦੇ ਜਾਂਦੇ ਹੁੰਦੇ ਸੀਗੇ ਵੀ ਕਿਸੇ ਨੂੰ ਪਤਾ ਨਾ ਲੱਗੇ, ਤੇ ਕੁੜਤਾ ਪਜਾਮਾ ਪਾ ਕੇ ਰਹਿਣਾ। ਤੇ ਘਰਾਂ ਦੇ ਵਿੱਚ ਵੀ ਜਿਹਦੇ ਰਹਿਣਾ ਉਹਨਾਂ ਦੇ ਘਰਾਂ ਦੇ ਵਿੱਚ ਮੱਝਾਂ ਗਾਵਾਂ ਨੂੰ ਪੱਠੇ ਵਗੈਰਾ ਪਾਉਂਦੇ ਰਹਿਣਾ। ਤੇ ਉਹਨਾਂ ਨੂੰ ਪਰਿਵਾਰਾਂ ਨੂੰ ਕਿਹਾ ਹੁੰਦਾ ਸੀਗਾ ਵੀ ਜੇ ਤੁਹਾਨੂੰ ਪੁੱਛੇ ਵੀ ਇਹ ਕੌਣ ਆ ਤੇ ਤੁਸੀਂ ਕਹਿ ਦਿਓ ਵੀ ਇਹ ਅਸੀਂ ਮਜ਼੍ਹਬੀ ਰੱਖਿਆ। ਜਿਹੜਾ ਆਪ ਅਨੇਕਾਂ ਕਿੱਲਿਆਂ ਦਾ ਮਾਲਕ ਸੀਗਾ ਤੇ ਸਰਦਾਰ ਸੀਗਾ, ਉਹਨੇ ਇੱਕ ਮਜ਼੍ਹਬੀ ਵਾਂਗੂ ਕੁਝ ਸਮਾਂ ਬਿਤਾਇਆ ਵੀ ਕਿਸੇ ਨੂੰ ਪਤਾ ਨਾ ਲੱਗੇ। ਤੇ ਫਿਰ ਸਾਰੇ ਸਿੰਘਾਂ ਨੇ ਜਦੋਂ ਫਿਰ ਬਾਬਾ ਜੀ ਆਉਂਦੇ ਜਾਂਦੇ ਰਹਿੰਦੇ ਹੁੰਦੇ ਸੀਗੇ, ਰਾਤ ਨੂੰ ਸਲਾਹ ਕੀਤੀ ਕਿ ਸ਼ਹੀਦਾਂ ਪਰਿਵਾਰਾਂ ਨੂੰ ਸਾਰਿਆਂ ਨੂੰ ਸੱਦ ਕੇ ਸਨਮਾਨਿਤ ਕੀਤਾ ਜਾਵੇ। ਤੇ ਉੱਨੀ ਸੌ ਪਚਾਸੀ ਦੇ ਵਿੱਚ ਉਹ ਪ੍ਰੋਗਰਾਮ ਜਿਹੜਾ ਅਠਾਈ, ਉਨੱਤੀ, ਤੀਹ ਦਸੰਬਰ ਨੂੰ ਕੀਤਾ ਗਿਆ ਸੀਗਾ ਤੇ ਸਾਰਿਆਂ ਸ਼ਹੀਦਾਂ ਪਰਿਵਾਰਾਂ ਨੂੰ ਸੱਦਿਆ ਗਿਆ ਸੀਗਾ। ਪਰ ਜਦੋਂ ਇਹ ਸਮਾਗਮ ਕਰਨਾ ਸੀਗਾ ਤੇ ਜਦੋਂ ਬਾਬਾ ਜੀ ਨੇ ਆਪਣਾ ਟਰੰਕ ਖੋਲ੍ਹ ਕੇ ਪੈਸੇ ਗਿਣੇ ਤੇ ਟਰੰਕ ਦੇ ਵਿੱਚੋਂ ਸਿਰਫ ਅਠਾਈ ਹਜ਼ਾਰ ਰੁਪਈਆ ਹੀ ਨਿਕਲਿਆ ਸੀ। ਉਸ ਵੇਲੇ ਜਥੇਬੰਦੀ ਕੋਲੇ ਇੰਨਾ ਕੁ ਪੈਸਾ ਸੀਗਾ। ਤੇ ਬਾਬਾ ਜੀ ਨੇ ਇੱਕ ਪਰਿਵਾਰ ਨੂੰ, ਸਿੰਘਾਂ ਨੂੰ ਕੁਝ ਨੂੰ ਭੇਜਿਆ ਵੀ ਉਸ ਪਰਿਵਾਰ ਦੇ ਕੋਲੋਂ ਜਾ ਕੇ ਪੈਸੇ ਲਿਆਓ। ਪੰਤਾਲੀ ਕੁ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ ਤੇ ਫਿਰ ਵੀ ਪੈਸਾ ਬਹੁਤ ਘੱਟ ਸੀਗਾ। ਤੇ ਕੁਝ ਸਿੰਘਾਂ ਨੇ ਕਿਹਾ ਵੀ ਅਸੀਂ ਇਹ ਪ੍ਰੋਗਰਾਮ ਡਿਲੇ ਕਰ ਦਈਏ ਜਾਂ ਠਹਿਰ ਕੇ ਕਰੀਏ ਜਾਂ ਨਾ ਕਰੀਏ, ਜਾਂ ਸਿਰਫ ਸ਼ਹੀਦਾਂ ਪਰਿਵਾਰਾਂ ਨੂੰ ਆਪਾਂ ਸਰੋਪੇ ਹੀ ਦੇ ਦੇਵਾਂਗੇ। ਤੇ ਬਾਬਾ ਜੀ ਨੇ ਕਿਹਾ ਵੀ ਨਹੀਂ, ਆਪਾਂ ਮਾਇਆ ਵੀ ਦੇਣੀ ਆ ਉਹਨਾਂ ਨੂੰ, ਕਿਰਾਇਆ ਭਾੜਾ ਵੀ ਦੇਣਾ ਉਹਨਾਂ ਨੂੰ, ਸਨਮਾਨਿਤ ਵੀ ਕਰਨਾ, ਨਾਲ ਮਾਇਆ ਵੀ ਦੇਣੀ ਆ, ਤੇ ਇਹ ਕੰਮ ਜ਼ਰੂਰ ਕਰਨਾ, ਪਰ ਇਹ ਗੁਰੂ ਮਹਾਰਾਜ ਸਾਹਿਬ ਜੀ ਆਪ ਕਾਰਜ ਕਰਨਗੇ। ਤੇ ਭਾਈ ਮਲਕੀਤ ਸਿੰਘ ਜੀ ਤੇ ਰਾਗੀ ਗੁਰਸ਼ਰਨ ਸਿੰਘ ਜੀ ਇੰਗਲੈਂਡ ਗਏ ਹੋਏ ਸਨ ਤੇ ਇਹਨਾਂ ਨੇ ਇੱਕ ਮਾਈ ਦੇ ਰਾਹੀਂ ਤਕਰੀਬਨ ਸੱਤ ਅੱਠ ਸੱਤ ਕੇ ਅੱਠ ਲੱਖ ਰੁਪਈਆ ਉਸ ਵੇਲੇ ਭੇਜਿਆ ਸੀਗਾ। ਤੇ ਬਾਬਾ ਜੀ ਦੇ ਕੋਲੇ ਆਇਆ ਜਿੰਨੀ ਵੀ ਮਾਇਆ ਸੀ, ਸੋ ਬਾਬਾ ਜੀ ਨੇ ਕਿਹਾ ਵੀ ਗਿਆਰਾਂ ਗਿਆਰਾਂ ਸੌ ਰੁਪਈਆ ਸਾਰਿਆਂ ਪਰਿਵਾਰਾਂ ਨੂੰ ਸਰੋਪਿਆਂ ਦੇ ਨਾਲ ਦੇਣਾ। ਵਧੀਆ ਲੋਈਆਂ ਦਿੱਤੀਆਂ ਕੈਸ਼ਮੀਰੀ ਧਾਰੀਵਾਲ ਦੀਆਂ।
ਤੇ ਗਿਆਰਾਂ ਸੌ ਰੁਪਈਆ ਉਸ ਵੇਲੇ ਬਹੁਤ ਹੁੰਦਾ ਸੀਗਾ। ਅੱਜ ਕੱਲ੍ਹ ਦੇ ਹਿਸਾਬ ਨਾਲ ਜੇ ਆਪਾਂ ਲਾਈਏ ਤੇ ਆਪਾਂ ਲੱਖ ਰੁਪਈਏ ਤੋਂ ਵੀ ਵੱਧ ਕਹਿ ਸਕਦੇ ਹਾਂ। ਤੇ ਜਿੰਨੀ ਵੀ ਮਾਇਆ ਸੀ ਉਹ ਸਾਰੀ ਤਕਰੀਬਨ ਸੱਤ ਅੱਠ ਸੌ ਸਿੰਘ ਦੱਸਦੇ ਆ ਵੀ ਪਰਿਵਾਰ, ਜਿਵੇਂ ਕਈਆਂ ਨੂੰ ਦੋਹਰੇ ਦੋਹਰੇ ਵੀ ਆਪਣਾ ਸਨਮਾਨਿਤ ਕੀਤਾ ਗਿਆ। ਜਿਵੇਂ ਕਹਿ ਲਈਏ ਵੀ ਕਿਸੇ ਸ਼ਹੀਦ ਸਿੰਘ ਦੀ ਸਿੰਘਣੀ ਆਈ ਆ, ਉਹਨੂੰ ਵੀ ਸਰੋਪਾ ਤੇ ਮਾਇਆ ਦਿੱਤੀ ਗਈ। ਜੇ ਨਾਲ ਉਹਦੀ ਮਾਤਾ ਆਈ ਸੀ, ਉਹਨੂੰ ਵੀ ਸਰੋਪਾ ਤੇ ਮਾਇਆ ਦਿੱਤੀ ਗਈ। ਸੋ ਤਕਰੀਬਨ ਸੱਤ ਅੱਠ ਸੌ ਦੇ ਲਾਗੇ ਇੱਦਾਂ ਜਿੰਨੇ ਕੁ ਵੀ ਪਰਿਵਾਰ ਆਏ, ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਤੇ ਇਸ ਤੋਂ ਥੋੜ੍ਹੇ ਦਿਨ ਬਾਅਦ ਹੀ ਫਿਰ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਕੀਤਾ ਗਿਆ ਤੇ ਉੱਥੇ ਵੀ ਸ਼ਹੀਦਾਂ ਦਾ ਮਾਣ ਸਨਮਾਨ ਕੀਤਾ ਗਿਆ ਤੇ ਪੰਥਕ ਕਮੇਟੀ ਜਿਹੜੀ ਹੈ ਉਸ ਵੇਲੇ ਬਣਾਈ ਗਈ ਤੇ ਤਖਤਾਂ ਦੇ ਜਥੇਦਾਰ ਥਾਪੇ ਗਏ। ਤੇ ਅਕਾਲ ਤਖਤ ਸਾਹਿਬ ਵੀ ਉਸ ਵੇਲੇ ਸਰਕਾਰੀ ਪੈਸੇ ਦੇ ਨਾਲ ਬਣਾ ਦਿੱਤਾ ਸੀਗਾ ਆਲਰੇਡੀ, ਤੇ ਚਾਰ ਸਪੇ ਤਿੰਨਾਂ ਸਾਈਡਾਂ ਤੋਂ ਤਕਰੀਬਨ ਬੰਦ ਰੱਖਿਆ ਗਿਆ ਸੀ, ਫਰੰਟ ਤੋਂ ਹੀ ਓਪਨ ਸੀ। ਤੇ ਉਹ ਵੀ ਪੰਥ ਨੇ ਉਸ ਵੇਲੇ ਫੈਸਲਾ ਕੀਤਾ ਵੀ ਇਹਨੂੰ ਢਾਹ ਕੇ ਸੰਗਤ ਦੇ ਪੈਸੇ ਦੇ ਨਾਲ ਬਣਾਇਆ ਜਾਵੇ, ਇਹ ਸਰਕਾਰੀ ਤਖਤ ਬਣਾਇਆ ਹੋਇਆ ਸਿੱਖ ਪੰਥ ਕਬੂਲ ਨਹੀਂ ਕਰੇਗਾ। ਤੇ ਉਹ ਵੀ ਸਾਰੀ ਜਿਹੜੀ ਸੇਵਾ ਆ ਅਕਾਲ ਤਖਤ ਸਾਹਿਬ ਦੀ ਬਾਬਾ ਜੀ ਨੇ ਫਿਰ ਕਰਵਾਈ। ਤੇ ਫਿਰ ਪੰਥਕ ਕਮੇਟੀ ਵੱਲੋਂ ਇੱਕ ਕਮਾਂਡੋ ਫੋਰਸ ਤਿਆਰ ਕੀਤੀ ਗਈ, ਕੇ ਸੀ ਐਫ ਉਹਦਾ ਨਾਂ ਰੱਖਿਆ ਗਿਆ, ਖਾਲਿਸਤਾਨ ਕਮਾਂਡੋ ਫੋਰਸ, ਸਰਕਾਰ ਦੇ ਨਾਲ ਲੜਨ ਵਾਸਤੇ, ਜਿਹਦੇ ਜਥੇਦਾਰ ਭਾਈ ਮਨਵੀਰ ਸਿੰਘ ਜੀ ਚਹੇੜੂ ਨੂੰ ਬਣਾਇਆ ਤੇ ਹਰਜਿੰਦਰ, ਚਾਰ ਨਾਲ ਸਾਥੀ ਥਾਪੇ ਗਏ। ਹਰਜਿੰਦਰ ਸਿੰਘ ਜਿੰਦਾ, ਜਿਹਦੀ ਬਾਬਤ ਕਈ ਜਣੇ ਕਹਿ ਦਿੰਦੇ ਆ ਜੀ ਸ਼ਹੀਦ ਤੇ ਹੋਰ ਵੀ ਹੋਏ ਆ, ਉਹਨਾਂ ਨੂੰ ਅਸਲ ਦੇ ਵਿੱਚ ਪਤਾ ਹੀ ਨਹੀਂ ਵੀ ਮਤਲਬ ਕੀ ਵੀ ਇਤਿਹਾਸ ਕੀ ਆ, ਅਸਲੀਅਤ ਕੀ ਆ। ਤੇ ਹਰਜਿੰਦਰ ਸਿੰਘ ਜਿੰਦਾ, ਤਰਸੇਮ ਸਿੰਘ ਕੁਹਾਰ ਤੇ ਬਲਵੀਰ ਸਿੰਘ ਸਹਾਇਪੁਰ ਤੇ ਮਲਕੀਤ ਸਿੰਘ ਬਾਪੂ, ਇਹ ਚਾਰ ਜਣਿਆਂ ਨੂੰ ਨਾਲ ਸਹਾਇਕ ਥਾਪਿਆ ਗਿਆ। ਤੇ ਇੱਕ ਖਾੜਕੂ ਜਥੇਬੰਦੀ ਜਿਹੜੀ ਸਭ ਤੋਂ ਪਹਿਲਾਂ ਤੋਰੀ ਗਈ, ਉਹ ਵੀ ਟਕਸਾਲ ਦੇ ਵੱਲੋਂ ਤੋਰੀ ਗਈ, ਇਹ ਨੇ ਬਾਬਾ ਜੀ ਦੀਆਂ ਦੇਣਾ। ਤੇ ਫਿਰ ਬਾਅਦ ਦੇ ਵਿੱਚ ਮਾਣੋ ਚਾਲ ਵੀ ਜਥੇਦਾਰ ਬਣਦਾ ਆ, ਟਕਸਾਲ ਦਾ ਹੀ ਸਿੰਘ, ਅਕਾਲ ਤਖਤ ਸਾਹਿਬ ਦਾ। ਤੇ ਜਦੋਂ ਉਹਨੇ ਜਥੇਦਾਰੀ ਛੱਡੀ ਤੇ ਫਿਰ ਉਹਨੇ ਵੀ ਭਿੰਡਰਾਂ ਵਾਲਾ ਟਾਈਗਰ ਫੋਰਸ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਬਣਾਈ। ਸੋ ਕਹਿਣ ਤੋਂ ਭਾਵ ਜਿੰਨੇ ਵੀ ਸੀਗੇ ਬਾਬਾ ਜੀ ਦੇ ਜਥੇ ਦੇ ਸਿੰਘ ਸੀਗੇ, ਨਾਲ ਰਹਿੰਦੇ ਜਿਹੜੇ ਸੀਗੇ, ਸੇਵਾ ਸੰਭਾਲ ਕਰਦੇ ਸੀਗੇ ਤੇ ਬਾਬਾ ਜੀ ਦੇ ਕਹਿਆਂ ਨੂੰ ਕਦੀ ਵੀ ਨਹੀਂ ਸੀ ਮੋੜਦੇ। ਤੇ ਇੱਕ ਸਮਾਂ ਐਸਾ ਵੀ ਆਇਆ, ਹੋਰ ਵੀ ਕਈ ਖਾੜਕੂ ਜਥੇਬੰਦੀਆਂ ਇੱਦਾਂ ਬਣੀਆਂ ਤੇ ਉਹਨਾਂ ਨੇ ਆਪਸੀ ਲੜਾਈ ਸ਼ੁਰੂ ਕਰ ਦਿੱਤੀ, ਇਹ ਗੰਨਾਂ ਦਾ ਮੂੰਹ ਇੱਕ ਦੂਜੇ ਵੱਲ ਕਰ ਲਿਆ। ਤੇ ਬਾਬਾ ਜੀ ਨੇ ਫਿਰ ਸਾਰੇ ਖਾੜਕੂ ਜਥੇਬੰਦੀਆਂ ਨੂੰ ਸੱਦ ਕੇ ਤੇ ਉਹਨਾਂ ਦੀ ਸਾਰਿਆਂ ਦੀ ਸੁਲ੍ਹਾ ਕਰਾਈ। ਰਾਤ ਬਹੁਤ ਖਾੜਕੂ ਸਿੰਘ ਉਸ ਦਿਨ ਮਹਿਤੇ ਆਏ ਸਨ ਤੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੂੰ ਫੇਰ ਉੱਥੋਂ ਭਰਾ ਬਣਾ ਕੇ ਤੋਰਿਆ। ਜਿਹੜੇ ਉਹਨਾਂ ਦੇ ਗਿਲਵੇ ਗਿਲੇ ਸ਼ਿਕਵੇ ਸੀਗੇ ਉਹ ਦੂਰ ਕੀਤੇ ਬਾਬਾ ਜੀ ਨੇ, ਮਿਲ ਕੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਏਕਤਾ ਕਰਾਈ ਵੀ ਸਾਡੀਆਂ ਜਿਹੜੀਆਂ ਗੋਲੀਆਂ ਦਾ ਮੂੰਹ ਹੈ ਉਹ ਇੱਕ ਦੂਜੇ ਵੱਲ ਨਹੀਂ ਕਦੀ ਵੀ ਹੋਣਾ ਚਾਹੀਦਾ, ਹਮੇਸ਼ਾ ਹੀ ਇਹ ਜਿਹੜਾ ਸਰਕਾਰ ਦੇ ਵੱਲ ਹੀ ਰਹਿਣਾ ਚਾਹੀਦਾ ਆ। ਤੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਘਰੋਂ ਉਹਨਾਂ ਦੇ ਧਰਮ ਸੁਪਤਨੀ ਬੀਬੀ ਹਰਮੀਤ ਕੌਰ ਜੀ, ਸਾਡੇ ਸਤਿਕਾਰਯੋਗ ਮਾਤਾ ਜੀ, ਕਾਫੀ ਬਾਬਾ ਜੀ ਕੋਲੇ ਆਉਂਦੇ ਜਾਂਦੇ ਰਹਿੰਦੇ ਸੀਗੇ। ਤੇ ਬਾਬਾ ਜੀ ਵੀ ਜਦੋਂ ਕਿਤੇ ਜਾਂਦੇ ਹੁੰਦੇ ਸੀਗੇ ਮੁਕਤਸਰ ਸਾਹਿਬ ਵਾਲੀ ਸਾਈਡ ਤੇ, ਤੇ ਉਹਨਾਂ ਦੇ ਘਰੇ ਜ਼ਰੂਰ ਜਾਂਦੇ ਹੁੰਦੇ ਸੀਗੇ। ਤੇ ਬਾਬਾ ਜੀ ਨੇ ਇੱਕ ਦਿਨ ਕਿਹਾ ਵੀ ਇਹ ਸ਼ਹੀਦ ਪਰਿਵਾਰਾਂ ਦੇ ਘਰੋਂ ਆ ਤੇ ਬੱਸਾਂ ਤੇ ਤੁਰੇ ਫਿਰਦੇ ਆ ਤੇ ਇਹਨਾਂ ਨੂੰ ਕਾਰ ਲੈ ਕੇ ਦਿਓ। ਉਹਨਾਂ ਨੂੰ ਕਾਰ ਲੈ ਕੇ ਦਿੱਤੀ ਤੇ ਉਹਨਾਂ ਦੇ ਬੱਚਿਆਂ ਦੇ ਨਾਲ ਭਾਈ ਤਰਲੋਚਨ ਸਿੰਘ ਉਹਨਾਂ ਦੇ ਪੁੱਤਰ, ਉਹਨਾਂ ਦੇ ਨਾਲ ਵੀ ਮੇਰਾ ਕਾਫੀ ਪ੍ਰੇਮ ਆ। ਤੇ ਭੈਣ ਜੀ ਉਹਨਾਂ ਦੇ, ਉਹਨਾਂ ਨੂੰ ਵੀ ਕਾਫੀ ਕਈ ਵਾਰੀ ਮਿਲੇ ਆ। ਤੇ ਭੈਣ ਜੀ ਨੇ ਵੀ ਮੈਨੂੰ ਇੱਕ ਵਾਰੀ ਦੱਸਿਆ ਸੀਗਾ ਕਿ ਸਾਨੂੰ ਤਾਂ ਵੀਰੇ ਬਾਬਾ ਜੀ ਨੇ ਪੜ੍ਹਾ ਦਿੱਤਾ, ਵੀ ਬਾਬਾ ਜੀ ਨੇ ਕਈ ਵਾਰੀ ਕਹਿਣਾ ਵੀ ਆਹ ਲਓ ਪੈਸੇ ਤੇ ਬੱਚਿਆਂ ਨੂੰ ਕਾਪੀਆਂ ਪੈਨ ਲੈ ਦਿਓ, ਕਦੀ ਆਹ ਲੈ ਦਿਓ, ਕਦੀ ਉਹ ਲੈ ਦਿਓ, ਵੀ ਸਾਨੂੰ ਤੇ ਬਾਬਾ ਜੀ ਨੇ ਪੜ੍ਹਾਇਆ ਤੇ ਸਾਨੂੰ ਆਪਣੇ ਬੱਚਿਆਂ ਨੂੰ ਬਾਬਾ ਜੀ ਨੇ ਪਾਲਿਆ, ਕਦੀ ਸ਼ਹੀਦਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ। ਸੋ ਬਹੁਤ ਬਾਬਾ ਜੀ ਦੀਆਂ ਵੱਡੀਆਂ ਵੱਡੀਆਂ ਦੇਣਾਂ ਨੇ ਜਿਨ੍ਹਾਂ ਦਾ ਆਮ ਲੋਕਾਂ ਨੂੰ ਪਤਾ ਹੀ ਨਹੀਂ। ਤੇ ਜੇ ਮੈਂ ਇਕੱਲੇ ਇਕੱਲੇ ਪਰਿਵਾਰ ਦੀਆਂ ਇੱਦਾਂ ਗੱਲਾਂ ਕਰਾਂ ਸ਼ਹੀਦ ਪਰਿਵਾਰਾਂ ਦੀਆਂ ਤੇ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਆ। ਤੇ ਸ਼ਹੀਦਾਂ ਪਰਿਵਾਰਾਂ ਨੂੰ ਪੈਸਾ ਵੀ ਜਿਵੇਂ ਆਏ ਮਹੀਨੇ ਤਨਖਾਹਾਂ ਮਿਲਦੀਆਂ ਜਿਹੜੇ ਆਉਂਦੇ ਸੀਗੇ, ਇੱਦਾਂ ਵੀ ਪੈਸੇ ਦਿੰਦੇ ਰਹੇ ਆ ਬਾਬਾ ਜੀ। ਤੇ ਸ਼ਹੀਦਾਂ ਪਰਿਵਾਰਾਂ ਦੇ ਬੱਚੇ ਵੀ ਜਿਹੜੀ ਮਹਿਤੇ ਅਕੈਡਮੀ ਬਣਾਈ ਸੀ ਉਹਦੇ ਵਿੱਚ ਫ੍ਰੀ ਪੜ੍ਹਦੇ ਰਹੇ ਆ ਤੇ ਦਵਾਈਆਂ ਵੀ ਹੌਸਪੀਟਲ ਤੋਂ ਸਭ ਕੁਝ ਜਿੰਨੀ ਵੱਧ ਤੋਂ ਵੱਧ ਬਾਬਾ ਜੀ ਕਰ ਸਕਦੇ ਸੀਗੇ ਬਾਬਾ ਜੀ ਨੇ ਸਾਰਿਆਂ ਦਾ ਕੀਤਾ। ਤੇ ਇੱਕ ਵਾਰੀ ਦੀ ਗੱਲ ਆ, ਅਖੀਰਲੇ ਸਮੇਂ ਦੀ, ਤਕਰੀਬਨ ਬਾਬਾ ਜੀ ਕਾਫੀ ਬਜ਼ੁਰਗ ਹੋ ਚੁੱਕੇ ਸਨ ਤੇ ਬਾਬਾ ਜੀ ਦੀ ਜਿਹੜੀ ਬੱਸ ਆ ਉਹਦੀ ਚੈਸੀ ਵੀ ਬਾਹਲੀ ਵਧੀਆ ਨਹੀਂ ਸੀ, ਡੈਂਪਰ ਵਾਲੀ ਚੈਸੀ ਸੀ ਤੇ ਉਹ ਪੱਧਰੀ ਰੋਡ 'ਤੇ ਵੀ ਜੰਪ ਕਰਦੀ ਰਹਿੰਦੀ ਸੀ। ਤੇ ਬੈੱਡ ਦੇ ਥੱਲੇ ਵੀ ਇੱਕ ਏਸੀ ਵਾਲਾ ਇੰਜਣ ਲੱਗਾ ਸੀਗਾ ਤੇ ਬੈੱਡ ਵਾਈਬ੍ਰੇਟ ਕਰਦਾ ਰਹਿੰਦਾ ਸੀਗਾ। ਤੇ ਬਾਬਾ ਜੀ ਨੇ ਕਿਹਾ ਵੀ ਮੇਰੇ ਕੋਲੋਂ ਆਪਣਾ ਜ਼ਿਆਦਾ ਸਫ਼ਰ ਨਹੀਂ ਹੁੰਦਾ ਹੁਣ ਬੱਸ 'ਤੇ। ਤੇ ਕਿਉਂਕਿ ਕੁਝ ਸਮਾਂ ਅਸੀਂ ਫਿਰ ਉਦੋਂ ਉਪਕਾਰ ਸਿੰਘ ਸੰਧੂ ਅੰਮ੍ਰਿਤਸਰ ਤੋਂ ਉਹਨਾਂ ਦੀ ਸਫਾਰੀ ਗੱਡੀ ਹੁੰਦੀ ਸੀ, ਉਹ ਤਕਰੀਬਨ ਕੁਝ ਮਹੀਨੇ ਰੱਖ ਛੱਡੀ ਸੀ। ਤੇ ਇੱਕ ਹੌਸਪੀਟਲ ਵਗੈਰਾ ਵੀ ਕਈ ਵਾਰੀ ਜਾਣਾ ਪੈਂਦਾ ਸੀ ਤਾਂ ਉਹ ਕਾਰ 'ਤੇ ਜਰਾ ਛੇਤੀ ਚੱਲ ਜਾਈਦਾ ਸੀਗਾ ਤੇ ਬੱਸ ਨੂੰ ਲੰਘਦਿਆਂ ਕਰਦਿਆਂ ਕਈ ਵਾਰੀ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ ਸੀ, ਟਾਈਮ ਲੱਗਦਾ ਸੀ। ਤੇ ਬਾਬਾ ਜੀ ਕਹਿੰਦੇ ਕਾਰ 'ਤੇ ਮੈਂ ਥੋੜ੍ਹਾ ਸੌਖਾ ਰਹਿੰਦਾ ਤੇ ਕੋਈ ਕਾਰ ਲਿਆਓ। ਤੇ ਚਲੋ ਨਾਲ ਈਸ਼ਰ ਸਿੰਘ ਜੀ ਵੀ ਸੀ, ਸੰਤ ਗਿਆਨੀ ਜਰਨੈਲ ਸਿੰਘ ਦੇ ਭਝੰਗੀ, ਹੋਰ ਵੀ ਸਿੰਘ ਸੀਗੇ। ਸੋ ਕਰਦਿਆਂ ਕਰਦਿਆਂ ਵੇਂਹਦਿਆਂ ਵੇਂਹਦਿਆਂ ਪਹਿਲਾਂ ਫੋਰਡ ਕਾਰ ਵੇਖੀ, ਫਿਰ ਹੋਂਡਾ ਕਾਰ ਵੇਖੀ, ਇੱਦਾਂ ਕਰਦਿਆਂ ਕਰਦਿਆਂ ਚਲੋ ਲੈਂਸਰ ਕਾਰ ਵੇਖੀ, ਉਹ ਪਸੰਦ ਆਈ ਵੀ ਉਹ 'ਤੇ ਲਾਰੇ ਵਗੈਰਾ ਘੱਟ ਵੱਜਦੇ ਸੀ, ਥੋੜ੍ਹੀ ਵਧੀਆ ਸੀ, ਉਹ ਲਿਆਂਦੀ।
ਉਹ ਲਿਆਂਦੀ ਤੇ ਤਕਰੀਬਨ ਦਸ ਕੁ ਦਿਨ ਹੀ ਬਾਬਾ ਜੀ ਨੇ ਵਰਤੀ ਹੋਣੀ, ਤੇ ਬਾਬਾ ਜੀ ਕਹਿੰਦੇ ਵੀ ਇਹ ਕਿੰਨੇ ਕੁ ਦੀ ਆਈ ਹੈ? ਤੇ ਮੈਂ ਕਿਹਾ ਜੀ ਗਿਆਰਾਂ ਲੱਖ ਦੀ ਆਈ ਹੈ। ਬਾਬਾ ਜੀ ਕਹਿੰਦੇ ਹੈਂ ਇੰਨੀ ਮਹਿੰਗੀ? ਇਹ ਤਕਰੀਬਨ ਦੋ ਹਜ਼ਾਰ ਤਿੰਨ ਚਾਰ ਦੀ ਗੱਲ ਆ ਵੀ ਇੰਨੀ ਮਹਿੰਗੀ। ਤੇ ਅਗਲੇ ਦਿਨ ਕੀ ਹੋਇਆ ਵੀ ਅਗਲੇ ਦਿਨ ਕੁਦਰਤੀ ਜਦੋਂ ਸਵੇਰੇ ਮੈਂ ਬਾਬਾ ਜੀ ਦੇ ਕੋਲੇ ਜਾ ਰਿਹਾ ਸੀਗਾ, ਬੀ ਬਲਾਕ ਸੀਗੇ ਬਾਬਾ ਜੀ ਉੱਥੇ, ਮੈਂ ਵੀ ਉੱਥੇ ਸੀਗਾ ਅੰਦਰ ਹੀ, ਤੇ ਬਾਬਾ ਜੀ ਨੇ ਮੈਨੂੰ ਸੱਦਿਆ ਸੀ, ਮੈਂ ਜਾ ਰਿਹਾ ਸੀ ਤੇ ਉੱਧਰੋਂ ਕੁਦਰਤੀ ਗੇਟ ਵੱਲੋਂ ਜਿੰਦੇ ਦੀ ਮਾਤਾ ਅੰਦਰ ਨੂੰ ਆ ਰਹੀ ਸੀ। ਤੇ ਜਦੋਂ ਬਾਬਾ ਜੀ ਨੇ ਮਾਤਾ ਨੂੰ ਵੇਖਿਆ ਤੇ ਮਾਤਾ ਨੇ ਆ ਕੇ ਫਤਿਹ ਬੁਲਾਈ, ਤੇ ਬਾਬਾ ਜੀ ਗੱਲ ਤੇ ਮੈਨੂੰ ਹੋਰ ਕਰਨ ਨੂੰ ਬੁਲਾਇਆ ਸੀਗਾ, ਤੇ ਬਾਬਾ ਜੀ ਮੈਨੂੰ ਕਹਿੰਦੇ ਆ ਵੇਖ ਇੱਧਰ, ਆਹ ਸ਼ਹੀਦਾਂ ਦੇ ਸ਼ਹੀਦਾਂ ਦੀਆਂ ਮਾਤਾਵਾਂ ਨੇ ਚੱਪਲਾਂ ਰਬੜ ਦੀਆਂ ਚੱਪਲਾਂ ਪਾ ਕੇ ਤੁਰੀਆਂ ਫਿਰਦੀਆਂ, ਤੇ ਮੈਂ ਇੰਨੀਆਂ ਮਹਿੰਗੀਆਂ ਕਾਰਾਂ 'ਤੇ ਚੜ੍ਹਿਆ ਫਿਰਦਾ ਚੰਗਾ ਲੱਗਦਾ, ਇਹਨੂੰ ਮੋੜ ਕੇ ਆਓ। ਤੇ ਉਹ ਕਾਰ ਫਿਰ ਮੋੜੀ। ਸੋ ਕਹਿਣ ਤੋਂ ਭਾਵ ਇਹੋ ਜਿਹਾ ਬਾਬਾ ਜੀ ਦਾ ਜੀਵਨ ਸੀਗਾ। ਤੇ ਇੱਕ ਵਾਰੀ ਸਿੰਘਾਂ ਨੇ ਕੋਈ ਥੋੜ੍ਹੇ ਜਿਹੇ ਮਹਿੰਗੇ ਚੋ ਮਹਿੰਗੇ ਵਧੀਆ ਕੱਪੜੇ ਦੇ ਚੋਲੇ ਬਾਬਾ ਜੀ ਨੂੰ ਸਵਾ ਦਿੱਤੇ, ਤੇ ਬਾਬਾ ਜੀ ਨੇ ਜਦੋਂ ਵੇਖੇ ਬਾਬਾ ਜੀ ਨੇ ਪਾਇਆ ਨਹੀਂ, ਤੇ ਬਾਬਾ ਜੀ ਕਹਿੰਦੇ ਮੇਰੇ 'ਤੇ ਓਨਾ ਕੁ ਖਰਚਾ ਕਰਿਆ ਕਰੋ ਜਿੰਨਾ ਕੁ ਮੇਰੇ ਘਰੋਂ ਠੇਕਾ ਆਉਂਦਾ। ਜਿਵੇਂ ਮੈਂ ਦੱਸਿਆ ਸੀਗਾ ਵੀ ਬਾਬਾ ਜੀ ਦੀ ਜ਼ਮੀਨ ਸੀ, ਠੇਕਾ ਆਉਂਦਾ ਸੀਗਾ। ਤੇ ਇੱਦਾਂ ਦਾ ਬਾਬਾ ਜੀ ਦਾ ਜੀਵਨ ਸੀਗਾ। ਤੇ ਸੇਵਾ ਨੂੰ ਬਾਬਾ ਜੀ ਪਹਿਲ ਪ੍ਰਮੁੱਖ ਰੱਖਦੇ ਸੀਗੇ ਵੀ ਜੋ ਵੀ ਪੈਸਾ ਸਾਨੂੰ ਮਿਲਦਾ ਜਾਂ ਜੋ ਵੀ ਕੁਝ ਉਹ ਚੰਗੇ ਪਾਸੇ ਲੱਗੇ ਸ਼ਹੀਦਾਂ ਪਰਿਵਾਰਾਂ ਨੂੰ, ਹੋਰ ਜਥੇਬੰਦੀ ਦੇ ਪੜ੍ਹਾਈ ਦੇ ਜਿਹੜੇ ਬੱਚੇ ਪੜ੍ਹਦੇ ਆ ਜਾਂ ਹੋਰ ਇਹਨਾਂ ਦੇ ਉੱਤੇ ਹੀ ਖਰਚਾ ਹੋਵੇ, ਤੇ ਆਪਣੇ ਉੱਤੇ ਬਿਲਕੁਲ ਬਾਬਾ ਜੀ ਖਰਚਾ ਨਹੀਂ ਸੀ ਕਰਦੇ ਹੁੰਦੇ। ਐਸਾ ਵਿਰਾਗ ਤਿਆਗ ਦਾ ਉਹਨਾਂ ਦਾ ਜੀਵਨ ਸੀ, ਹਰ ਵੇਲੇ ਬਾਣੀ ਸੁਣਦੇ ਰਹਿਣਾ। ਬਚਨ ਤੇ ਹੋਰ ਵੀ ਬਹੁਤ ਨੇ ਜੋ ਬਾਬਾ ਜੀ ਨੇ ਪੰਥ ਪ੍ਰਤੀ ਸੇਵਾ ਕੀਤੀ ਆ, ਪਰ ਵੀਡੀਓ ਆਲਰੇਡੀ ਕਾਫੀ ਲੰਬੀ ਹੋ ਰਹੀ ਆ। ਤੇ ਆਓ ਹੁਣ ਸ਼ਹੀਦ ਭਾਈ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਦੇ ਪੁੱਤਰ ਦੀ ਜ਼ਬਾਨੀ ਤੁਹਾਨੂੰ ਕੁਝ ਬਚਨ ਬਾਬਾ ਜੀ ਦੇ ਪ੍ਰਤੀ ਸੁਣਾਈਏ ਤੇ ਸਰਵਣ ਕਰੋ ਜੀ। ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਮਲੋਆ ਪਿੰਡ ਤੁਹਾਡਾ ਚੰਡੀਗੜ੍ਹ ਦੇ ਮੋਹਾਲੀ ਦੇ ਕੋਲ ਹੈ?
ਹਾਂ, ਯੂਟੀ 'ਚ ਹੀ ਆ ਜਾਂਦਾ, ਚੰਡੀਗੜ੍ਹ ਦੇ ਵਿੱਚ ਹੈ। ਹਾਂਜੀ, ਵਿੱਚ ਹੈ ਜੀ।
ਚੰਡੀਗੜ੍ਹ ਦੇ ਵਿੱਚ ਆ ਜਾਂਦਾ। ਤੇ ਪਿੰਡ ਆ ਕੇ ਤੁਹਾਨੂੰ ਫਿਰ ਪਰਿਵਾਰ ਨੇ ਸ਼ੈਲਟਰ ਦਿੱਤੀ ਜਾਂ ਤੁਹਾਨੂੰ ਪਿੰਡ ਆ ਕੇ ਵੀ ਕੋਈ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਜਾਂ ਤੁਹਾਨੂੰ ਕੋਈ ਹੈਲਪ ਲਈ, ਜਾਂ ਤੁਹਾਡੀ ਉੱਥੇ ਜ਼ਿੰਦਗੀ ਜਿਹੜੀ ਸੀ ਪਿੰਡ ਉੱਥੇ ਦਿੱਲੀ ਨਾਲੋਂ ਵਧੀਆ ਬਸ਼ਰ ਹੋਈ, ਜਾਂ ਫਿਰ ਉੱਥੇ ਤੰਗੀਆਂ ਤਕਲੀਫਾਂ ਜਿਹੜੀਆਂ ਸੀ ਉਹਨੇ ਤੁਹਾਡਾ ਪਿੱਛਾ ਪਰਿਵਾਰ ਦਾ ਨਹੀਂ ਛੱਡਿਆ?
ਜੀ।
ਕੋਈ ਮਾਤਾ ਜੀ ਤੁਹਾਨੂੰ ਦੱਸਦੇ ਹੋਣਗੇ।
ਨਹੀਂ ਜੀ ਜੀ ਮੈਨੂੰ ਯਾਦ ਹੈ ਵੀ ਸਾਡੇ ਉਸ ਤੋਂ ਬਾਅਦ ਤਾਂ ਬ- ਦੁੱਖਾਂ ਬਾਈ ਬਹੁਤ, ਫਿਰ ਤਾਂ ਸ- ਇਹ ਹਰੇਕ ਦਿਨ ਇੱਕ ਸਟਰਗਲ ਸੀਗਾ ਹਨਾ, ਕੋਈ ਇਨਕਮ ਨਹੀਂ, ਕੁਛ ਨਹੀਂ ਹਨਾ, ਸਰਕਾਰ ਪਿੱਛੇ ਪਈ ਹੋਈ ਹੈ। ਤੇ ਅਨਫੋਰਚੂਨੇਟਲੀ ਸਾਡੇ ਦਾਦੀ ਜੀ ਨੇ ਵੀ ਸਾਡੇ ਮਾਤਾ ਜੀ ਨੂੰ ਘਰੋਂ ਕੱਢਤਾ ਸੀ। ਹੁਣ ਹੁਣ ਮੈਂ ਤਾਂ ਬਹੁਤ ਛੋਟਾ ਸੀ, ਮੈਨੂੰ ਨਹੀਂ ਪਤਾ ਕਿਹੜੇ ਕੀ ਹਾਲਾਤ ਹੋਏ ਹੋਣੇ। ਫਿਰ ਉਸ ਤੋਂ ਬਾਅਦ ਸਾਡੇ ਮਾਤਾ ਜੀ ਚਲੇ ਗਏ। ਫਿਰ ਉਸ ਤੋਂ ਬਾਅਦ ਸਾਨੂੰ ਕੋਈ ਘਰ ਕਿਰਾਏ ਤੇ ਵੀ ਨਾ ਦਵੇ ਤੇ ਹਨਾ ਕਿਰਾਏ ਤੇ ਵੀ ਨਾ ਦਵੇ, ਸਾਨੂੰ ਖਰੜ ਲੱਗ ਗਏ ਇੱਕ ਟਿਊਬਵੈੱਲ ਤੇ ਸਾਨੂੰ ਰਹਿਣਾ ਪਿਆ ਸੀਗਾ। ਫਸਟ ਸਾਡੀ ਫਸਟ ਸ਼ੈਲਟਰ ਉਹ ਸੀਗਾ। ਤੇ ਛੇ ਮਹੀਨੇ ਤੱਕ ਮੇਰੇ ਭੈਣ ਭਰਾ ਵੀ ਸਕੂਲ ਨਹੀਂ ਗਏ ਕਿਉਂਕਿ ਸਾਰੇ ਡਰਦੇ।
ਕਿੰਨੀ ਦੇਰ ਉਸ ਟਿਊਬਵੈੱਲ ਦੇ ਉੱਤੇ ਰਹੇ ਤੁਸੀਂ ਪਰਿਵਾਰ?
ਮੈਂ ਥੋੜਾ ਚਿਰ ਰਹੇ, ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਮਗਰ ਸਾਡਾ ਫਸਟ ਸ਼ੈਲਟਰ ਉਹ ਸੀਗਾ ਟਿਊਬਵੈੱਲ ਤੇ।
ਇੱਕ ਟਿਊਬਵੈੱਲ ਮਤਲਬ ਮੋਟਰ ਜਿਵੇਂ ਹੁੰਦੀ ਹੈ,
ਇੱਕ ਟਿਊਬ ਮੋਟਰ ਤੇ ਰਹਿਣਾ, ਹਾਂਜੀ, ਜਿਵੇਂ ਪਿੰਡਾਂ 'ਚ ਮੋਟਰ ਨਹੀਂ ਤੇ ਖੇਤਾਂ 'ਚ ਉਹ ਕੋਈ ਇੱਕ ਸਾਲ ਆਲੇ ਦੁਆਲੇ ਆਲੇ ਦੁਆਲੇ ਖੇਤ ਹੈ ਤੇ ਇਨਸਿਕਿਉਰਿਟੀ ਕਿੰਨੀ ਹੋਣੀ, ਤਿੰਨ ਬੱਚੇ ਹੈ, ਕਿਤੋਂ ਵੀ ਕੋਈ ਆ ਸਕਦਾ ਹੈ ਹਨਾ। ਉਸ ਟਾਈਮ ਪੁਲਿਸ ਵੀ ਹਨਾ ਬਈ ਪੁਲਿਸ ਵੀ ਸਰਕਾਰ ਵੀ ਨਿਗਾਹ ਰੱਖਦੀ ਹੈ ਜੀ, ਸਭ ਕੁਝ ਜੀ।
ਮਤਲਬ ਰਿਸ਼ਤੇਦਾਰੀ ਨਾਤੇ ਸਭ।
ਫਿਰ ਕਿਹੜਾ ਖੜਦਾ ਜੀ ਜਦੋਂ ਮੁਸ਼ਕਿਲ ਟਾਈਮ ਆਉਂਦਾ। ਹਾਂਜੀ
ਤੇ ਪਰ ਮਸਲਾ ਇਸ ਗੱਲ ਦਾ ਸੀ ਕਿ ਉਸ ਵੇਲੇ ਅਸੀਂ ਇਹ ਗੱਲ ਕਹਿ ਦਿੰਦੇ ਵੀ ਕੌਮ ਦੇ ਹੀਰੇ ਜੀ, ਕੌਮ ਵਾਸਤੇ ਆਹ ਕੀਤਾ ਜੀ, ਤੇ ਪਰ ਉਸ ਵੇਲੇ ਜਿਹੜੀਆਂ ਇਹ ਅੱਜ ਦੀ ਤਰੀਕ ਦੇ ਵਿੱਚ ਸਿੱਖ ਜਥੇਬੰਦੀਆਂ ਜਾਂ ਵੱਡੇ ਵੱਡੇ ਰਾਜਨੀਤਿਕ ਪਾਰਟੀਆਂ ਇਹ ਗੱਲ ਕਰਦੀਆਂ, ਤੇ ਉਸ ਵੇਲੇ ਕੋਈ ਬਾਂਹ ਫੜਨ ਵਾਲਾ ਨਹੀਂ ਸੀ।
ਜੀ। ਕੋਈ ਉਸ ਟਾਈਮ ਜਦੋਂ ਹੁੰਦਾ ਕਿਹੜਾ ਬਾਂਹ ਫੜਨ ਵਾਲਾ ਕਿਹੜਾ ਸੀਗਾ ਫਿਰ। ਹਾਂਜੀ, ਫਿਰ ਸਲੋਲੀ ਸਲੋਲੀ ਬਈ ਸਾਨੂੰ ਥੋੜਾ ਟਰੈਕ ਤੇ ਆਉਂਦੇ ਰਹੇ। ਤੇ ਉਸ ਟਾਈਮ ਜੋ ਬਾਬਾ ਠਾਕਰ ਸਿੰਘ ਸੀ ਦਮਦਮੀ ਟਕਸਾਲ, ਉਹਨਾਂ ਨੇ ਸਾਡੀ ਮਾਤਾ, ਜਦ ਤੱਕ ਸਾਡੇ ਮਾਤਾ ਜੀ ਸੀ ਇਕਾਨਵੇਂ ਤੱਕ ਸਾਡੀ ਬੜੀ ਉਹਨਾਂ ਨੇ ਬੜੀ ਸਾਡੀ ਬਾਂਹ ਫੜੀ। ਉਹਨਾਂ ਨੇ ਕਹਿ ਕਵਾ ਕੇ ਸਾਡੇ ਸਾਡੇ ਮੇਰੇ ਭਰਾ ਭੈਣ ਨੂੰ ਐਡਮਿਸ਼ਨ ਦਵਾਈ ਗੁਰੂ ਨਾਨਕ ਪਬਲਿਕ ਸਕੂਲ ਛੱਤੀ ਚ ਚੰਡੀਗੜ੍ਹ, ਉੱਥੇ ਐਡਮਿਸ਼ਨ ਦਵਾਈ।
ਹੂੰ ਹੂੰ ਹੂੰ
ਤੇ ਫਿਰ ਉਹਨਾਂ ਨੇ ਸਾਨੂੰ ਫਿਰ ਛਿਆਸੀ ਸਾਨੂੰ ਘਰ ਵੀ ਲੈ ਕੇ ਦਿੱਤਾ ਜਿੱਥੇ ਅਸੀਂ ਮੌਜੂਦਾ ਰਹਿੰਦੇ ਹਾਂ। ਸਾਨੂੰ ਦਮਦਮੀ ਟਕਸਾਲ ਨੇ ਘਰ ਲੈ ਕੇ ਦਿੱਤਾ ਸੀ।
ਇਹ ਬਾਬਾ ਠਾਕਰ ਸਿੰਘ ਉਹਨਾਂ ਨੇ ਲੈ ਕੇ ਦਿੱਤਾ।
ਹਾਂਜੀ, ਬਾਬਾ ਠਾਕਰ ਸਿੰਘ ਹੋਣਾ ਨੇ।